Mayor ਸਾਹਿਬ ਕਹਿੰਦੇ ਜੀ ਮੈਂ ਆ ਰਹੀ ਹਾਂ। ਅੱਜ 2 ਘੰਟੇ ਹੋ ਗਏ ਆ, ਕੋਈ Mayor ਸਾਹਿਬ ਨਹੀਂ ਆਇਆ, ਨਾ ਕੋਈ ਮੌਜੂਦਾ ਐਮਐਲਏ ਸਾਹਿਬ ਨੇ, ਨਾ ਕੋਈ ਪ੍ਰਸ਼ਾਸਨ ਹੈ, ਨਾ ਨਗਰ ਨਿਗਮ ਹੈ, ਨਾ ਗਲਾਟਾ ਹੈ।
ਕੋਈ ਸਾਨੂੰ ਅੱਗੇ ਰੂਟ ਪਲਾਨ ਨਹੀਂ ਦੱਸਿਆ ਜਾ ਰਿਹਾ। ਸਿੱਧੀਆਂ ਸਾਡੀਆਂ ਲਾਈਨਾਂ ਦਰਿਆ 'ਚੋਂ ਬੰਦ ਕੀਤੀਆਂ ਜਾ ਰਹੀਆਂ ਨੇ। ਅਸੀਂ ਸ਼ਲਾਘਾ ਕਰਦੇ ਹਾਂ, ਦਰਿਆ ਸਾਫ਼ ਹੋਣਾ ਚਾਹੀਦਾ ਆ, ਪਰ ਐ ਨਹੀਂ ਹੋਣਾ ਚਾਹੀਦਾ ਵੀ ਲੋਕਾਂ ਨੂੰ ਮਾਰ ਦੋ ਤੇ ਦਰਿਆ ਸਾਫ਼ ਕਰ ਦਿਓ।
18 ਤੋਂ 20 ਦਿਨ, 18 ਤੋਂ 20 ਦਿਨ ਹੋ ਗਏ ਆ ਜੀ। ਹਰ ਕਿਸੇ ਦੇ ਅਸੀਂ ਜਾ ਕੇ ਦਰ ਤੇ ਜਾ ਚੁੱਕੇ ਹਾਂ। Mayor ਮੈਡਮ ਨਾਲ ਗੱਲ ਹੋ ਗਈ।
ਕਾਰਪੋਰੇਸ਼ਨ ਨੂੰ ਚਾਹੀਦਾ ਸੀਗਾ ਬਾਬਾ ਜੀ ਨੂੰ ਟਾਈਮ ਲੈਂਦੇ ਵੀ ਸਾਡੀਆਂ ਲਾਈਨਾਂ ਸਾਫ਼ ਹੋ ਰਹੀਆਂ ਨੇ, ਅਸੀਂ ਲਾਈਨਾਂ ਬੰਦ ਨਹੀਂ ਕਰ ਸਕਦੇ, ਸਾਡਾ ਪਾਣੀ ਓਵਰਫਲੋ ਹੋ ਜਾਏਗਾ ਸੀਵਰੇਜ ਦਾ।
ਤੁਹਾਡੇ ਸਾਹਮਣੇ ਹੀ ਹੈ, ਲੋਕ ਪਰੇਸ਼ਾਨ ਤਾਂ ਹੈਗੇ ਆ, ਪਰ ਹੁਣ ਜਿਸ ਡਿਪਾਰਟਮੈਂਟ ਨਾਲ ਸੰਬੰਧਿਤ ਆ, ਉਹ ਡਿਪਾਰਟਮੈਂਟ ਨੂੰ ਆ ਕੇ ਗੱਲ ਕਰਨੀ ਚਾਹੀਦੀ ਹੈ। ਸੀਵਰੇਜ ਬੋਰਡ ਹੋ ਗਿਆ, ਕਾਰਪੋਰੇਸ਼ਨ ਹੋ ਗਈ।
ਜਦੋਂ ਇਹਨਾਂ ਨੂੰ ਪਤਾ ਸੀਗਾ ਵੀ ਸਾਡੀਆਂ ਲਾਈਨਾਂ ਬੰਦ ਨੇ, ਨਹੀਂ ਚੱਲ ਸਕਦੀਆਂ ਪਾਣੀ ਇਹਦੇ ਵਿੱਚ, ਤਾਂ ਬਾਬਾ ਜੀ ਕੋਲ 10, 15, 20 ਦਿਨ ਦਾ ਟਾਈਮ ਲੈਂਦੇ ਵੀ ਬਾਬਾ ਜੀ ਅਸੀਂ ਸਫਾਈ ਕਰ ਲਈਏ, ਉਸ ਤੋਂ ਬਾਅਦ ਅਸੀਂ ਲਾਈਨਾਂ ਡਾਇਵਰਟ ਕਰ ਦਾਂਗੇ।
ਸੀਵਰੇਜ ਤੋਂ ਇਲਾਵਾ ਉੱਠ ਕੇ ਕੋਈ ਹੋਰ ਗੱਲ ਕਰੋ, ਜਦ ਸਾਡੀ ਮੇਨ ਮਜਬੂਰੀ ਸੀਵਰੇਜ ਬਣੀ ਹੋਈ ਹੈ। ਮੌਜੂਦਾ ਐਮਐਲਏ ਦੋ ਤਿੰਨ ਵਾਰੀ ਆ ਚੁੱਕੇ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਤਾਜਪੁਰ ਰੋਡ ਤੇ ਮੌਜੂਦ ਹਾਂ, ਜਿੱਥੇ ਪਾਣੀ ਟੈਂਕੀ ਹੈ। ਸੋ ਦੱਸ ਦਈਏ ਕਿ ਉਸ ਜਗ੍ਹਾ ਦੇ ਵਿੱਚ ਹਾਲਾਤ ਦੇਖ ਸਕਦੇ ਹੋ ਕੀ ਬਣ ਚੁੱਕੇ ਨੇ। ਤਾਜਪੁਰ ਰੋਡ ਨੂੰ ਪੂਰੀ ਤਰੀਕੇ ਜਿਹੜਾ ਜਾਮ ਕਰ ਦਿੱਤਾ ਗਿਆ ਹੈ। ਸੋ ਤਸਵੀਰਾਂ ਜਿਹੜੀਆਂ ਤਾਜਪੁਰ ਰੋਡ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਜਿਸੇ ਪਾਸੇ ਦੇਖ ਸਕਦੇ ਹੋ ਕਿ ਹਰ ਪਾਸੇ ਅਗਰ ਮੇਨ ਰੋਡ ਦੀ ਗੱਲ ਕਰੀਏ ਤੇ ਮੇਨ ਰੋਡ ਤੋਂ ਆਉਣ ਵਾਲੀ ਗੱਡੀਆਂ ਨੂੰ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਲੋਕਾਂ ਵੱਲੋਂ ਪ੍ਰੋਟੈਸਟ ਜਿਹੜਾ ਹੈ ਕਰ ਦਿੱਤਾ ਗਿਆ, ਮੇਨ ਰੋਡ ਜਿਹੜਾ ਹੈ ਉਹ ਜਾਮ ਕਰ ਦਿੱਤਾ ਗਿਆ। ਸੋ ਦੂਜੇ ਪਾਸੇ ਦੇਖ ਸਕਦੇ ਹੋ ਕਿ ਰੱਸੀਆਂ ਜਿਹੜੀਆਂ ਬੰਨੀਆਂ ਹੋਈਆਂ ਲੋਕਾਂ ਨੇ। ਸੋ ਮੌਜੂਦਾ ਕੌਂਸਲਰ ਵੀ ਜਿਹੜੇ ਨੇ ਉਹ ਰੋਡ ਦੇ ਉੱਤੇ ਉਤਰ ਚੁੱਕੇ ਨੇ, ਪਰ ਕਾਰਨ ਕੀ ਹੈਗਾ, ਲੇਕਿਨ ਗੱਲਬਾਤ ਵੀ ਕਰਾਂਗੇ ਕਿ ਆਖਿਰ ਕਿਸ ਦੌਰਾਨ ਉਹਨਾਂ ਵੱਲੋਂ ਜਿਹੜਾ ਰੋਡ ਜਾਮ ਕੀਤਾ ਗਿਆ। ਇੱਕ ਪਾਸੇ ਮਹਿਲਾਵਾਂ ਬੈਠੀਆਂ ਹੋਈਆਂ ਤਾਂ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਕ੍ਰੋਸ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਰੱਸੀਆਂ ਇੱਕ ਪਾਸੇ ਬੰਨੀਆਂ ਹੋਈਆਂ ਨੇ। ਜਦੋਂ ਉਹਨਾਂ ਨੂੰ ਕ੍ਰੋਸ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਵੀ ਜਿਹੜਾ ਦੇਖ ਸਕਦੇ ਹੋ ਕਿ ਰੋਕ ਲਗਾਇਆ ਜਾ ਰਿਹਾ। ਸੋ ਮੇਨ ਰੋਡ ਹੈ, ਸ਼ਾਮ ਦਾ ਜਿਹੜਾ ਸਮਾਂ ਉਹ ਦੱਸਿਆ ਜਾ ਰਿਹਾ, ਕਿਉਂਕਿ 7 ਵਜੇ ਦਾ ਸਮਾਂ ਹੈ। 7 ਵਜੇ ਸਮੇਂ ਦੇ ਵਿੱਚ ਲੋਕਾਂ ਦਾ ਆਣਾ ਜਾਣਾ ਕਿਤੇ ਨਾ ਕਿਤੇ ਇਸ ਰੋਡ ਤੇ ਕਾਫੀ ਹੁੰਦਾ। ਕੌਂਸਲਰ ਸਾਹਿਬ, ਤੁਸੀਂ ਆਪ ਰੋਡ ਤੇ ਬਹਿ ਕੇ ਬੈਰੀਕੇਡ ਵਾਂਗੂ ਜਿਹੜੇ ਰੱਸੀਆਂ ਲਾ ਦਿੱਤੀਆਂ ਚਾਰੋਂ ਪਾਸੇ, ਮੇਨ ਰੋਡ ਜਾਮ ਕਰ ਦਿੱਤਾ, ਕਾਰਨ ਕੀ ਹੈਗਾ?
ਕਾਰਨ ਇਹ ਹੈ ਜੀ, ਸਾਡੀ ਸੁਣਵਾਈ ਸਾਡੇ ਹਾਊਸ ਦੀ Mayor, Ludhiana Mayor ਨੂੰ, ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਕਰਨੀ ਚਾਹੀਦੀ ਸੀ। ਚਾਰ ਫੋਨ ਸਵੇਰ ਦੇ ਮੈਂ Ludhiana Mayor ਨੂੰ ਕਰ ਬੈਠਾ ਜੀ, ਕੋਈ ਸੁਣਵਾਈ ਨਹੀਂ, ਕੋਈ ਸਾਨੂੰ ਅੱਗੇ ਰੂਟ ਪਲਾਨ ਨਹੀਂ ਦੱਸਿਆ ਜਾ ਰਿਹਾ। ਸਿੱਧੀਆਂ ਸਾਡੀਆਂ ਲਾਈਨਾਂ ਦਰਿਆ 'ਚੋਂ ਬੰਦ ਕੀਤੀਆਂ ਜਾ ਰਹੀਆਂ ਨੇ। ਅਸੀਂ ਸ਼ਲਾਘਾ ਕਰਦੇ ਹਾਂ, ਦਰਿਆ ਸਾਫ਼ ਹੋਣਾ ਚਾਹੀਦਾ ਆ, ਪਰ ਐ ਨਹੀਂ ਹੋਣਾ ਚਾਹੀਦਾ ਵੀ ਲੋਕਾਂ ਨੂੰ ਮਾਰ ਦਿਓ ਤੇ ਦਰਿਆ ਸਾਫ਼ ਕਰ ਦਿਓ।
ਇੱਥੇ ਪਾਣੀ ਦੀ ਦਿੱਕਤ ਆ ਰਹੀ ਹੈ?
ਬਹੁਤ ਜ਼ਿਆਦਾ, 2-2 ਫੁੱਟ ਲੋਕਾਂ ਦੇ ਘਰੇ ਪਾਣੀ ਖੜਾ ਜੀ, ਜਾ ਕੇ ਦੇਖੋ ਤਾਂ ਸਹੀ, ਡੇਲੀ ਕਵਰੇਜ ਹੋ ਰਹੀ ਆ। 2-2 ਫੁੱਟ ਲੋਕਾਂ ਦੇ ਘਰੇ ਗੰਦਾ ਪਾਣੀ ਖੜਾ ਆ। ਲੋਕ ਨਰਕ ਦੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਹੋਏ ਨੇ। ਮੈਂ ਬੇਨਤੀ ਕਰਦਾ Ludhiana Mayor ਨੂੰ, ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ, ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀਗੀਆਂ। ਮੁਸ਼ਕਲ ਆ ਰਹੀ ਆ, ਮੈਂ ਉਹਨਾਂ ਤੋਂ ਮਾਫੀ ਮੰਗਦਾ, ਪਰ ਸਾਡੀ ਆਵਾਜ਼ ਵੀ ਕਿਤੇ ਨਾ ਕਿਤੇ ਦੱਬੀ ਜਾ ਰਹੀ ਹੈ।
ਕਾਰਪੋਰੇਸ਼ਨ ਜਿਹੜੀ ਸਾਡੀ Ludhiana ਸ਼ਹਿਰ ਦੀ ਹੈ, ਉਹ ਸਾਡੀਆਂ ਕਲੋਨੀਆਂ ਦਾ ਪਾਣੀ ਬੰਦ ਕਰ ਰਹੀ ਹੈ ਬਾਬਾ ਜੀ ਦੇ ਕਹਿਣ ਤੇ। ਠੀਕ ਹੈ, ਅਸੀਂ ਚਾਹੁੰਦੇ ਹਾਂ ਵੀ ਦਰਿਆ ਸਾਫ਼ ਹੋਵੇ, ਪਰ ਇਹ ਨਹੀਂ ਹੋਣਾ ਚਾਹੀਦਾ ਵੀ ਲੋਕਾਂ ਨੂੰ ਮਾਰ ਕੇ ਦਰਿਆ ਸਾਫ਼ ਹੋਵੇ। ਕਾਰਪੋਰੇਸ਼ਨ ਨੂੰ ਚਾਹੀਦਾ ਸੀਗਾ ਬਾਬਾ ਜੀ ਨੂੰ ਟਾਈਮ ਲੈਂਦੇ ਵੀ ਸਾਡੀਆਂ ਲਾਈਨਾਂ ਸਾਫ਼ ਹੋ ਰਹੀਆਂ ਨੇ, ਅਸੀਂ ਲਾਈਨਾਂ ਬੰਦ ਨਹੀਂ ਕਰ ਸਕਦੇ, ਸਾਡਾ ਪਾਣੀ ਓਵਰਫਲੋ ਹੋ ਜਾਏਗਾ ਸੀਵਰੇਜ ਦਾ। ਪਰ ਇਹਨਾਂ ਨੇ ਬਾਬੇ ਜੀ ਅੱਗੇ ਗੋਡੇ ਟੇਕੇ ਕਾਰਪੋਰੇਸ਼ਨ ਨੇ, ਔਰ Mayor ਮੈਡਮ ਮੁੱਖ ਦਰਸ਼ਕ ਹੋ ਕੇ ਅੱਜ ਇਹ ਤਮਾਸ਼ਾ ਦੇਖ ਰਹੇ ਨੇ। ਮੈਂ Mayor ਮੈਡਮ ਨੂੰ ਵੀ ਬੇਨਤੀ ਕਰਦਾ ਵੀ Mayor ਮੈਡਮ, ਆਹ ਸਾਰੇ ਲੋਕ ਜਿਹੜੇ ਅੱਜ ਸੜਕਾਂ ਦੇ ਉੱਤੇ ਉਤਰੇ ਨੇ, ਇਹਨਾਂ ਦੀ ਸਾਰ ਲੈਣਾ ਵੀ ਤੁਹਾਡਾ ਫਰਜ਼ ਹੈ।
ਬਿਲਕੁਲ, ਕੀ ਲੱਗਦਾ ਕਿਸ ਏਰੀਆ ਦੇ ਵਿੱਚ ਪਾਣੀ ਓਵਰਫਲੋ ਹੋ ਚੁੱਕਿਆ, ਉਹ ਏਰੀਆ ਕਿਹੜਾ ਵਾ? ਕਿਉਂਕਿ ਇੱਕ ਪਾਸੇ ਬੁੱਢੇ ਦਰਿਆ ਦੀ ਸਫਾਈ ਚੱਲ ਰਹੀ ਹੈ, ਸਫਾਈ ਅਭਿਆਨ ਲਗਾਤਾਰ ਚੱਲ ਰਿਹਾ, ਇੱਕ ਪਾਸੇ 32 ਸੈਕਟਰ ਦੇ ਵਿੱਚ ਵੀ ਪਾਣੀ ਕਾਫੀ ਦੇਰ ਖੜਾ ਰਿਹਾ, ਤੇ ਕੀ ਲੱਗਦਾ ਹੁਣ ਕਿਹੜੇ ਕਿਹੜੇ ਏਰੀਆ ਦੇ ਵਿੱਚ ਓਵਰਫਲੋ ਹੋ ਰਿਹਾ?
Sanjay Gandhi colony, 32 sector, PWS, Baba Jeevan Singh Nagar, Bhola colony, ਸਾਡਾ ਸਾਰਾ ਹੀ ਏਰੀਆ ਓਵਰਫਲੋ ਚੱਲ ਰਿਹਾ ਇਹਨਾਂ ਦਾ ਕੋਈ ਰੂਟ ਪਲਾਨ ਨਹੀਂ, ਕੋਈ ਬਲੂ ਪ੍ਰਿੰਟ ਨਹੀਂ ਤਿਆਰ ਕੀਤਾ ਇਹਨਾਂ ਨੇ।
ਜੀ।
ਦੇਖੋ, ਕੋਈ ਚੀਜ਼ ਆਪਾਂ ਸਾਫ਼ ਕਰਨੀ ਹੈ ਨਾ, ਆਪਾਂ ਕੋਈ ਸੜਕ ਵੀ ਬਣਾਉਂਦੇ ਆ ਤਾਂ ਆਪਾਂ ਦੇਖਦੇ ਹਾਂ ਵੀ ਰਾਤ ਨੂੰ ਟ੍ਰੈਫਿਕ ਘੱਟ ਹੁੰਦੀ ਹੈ, ਆਪਾਂ ਉਹਦੀ ਮੁਰੰਮਤ ਕਰੀਏ। ਜਦੋਂ ਇਹਨਾਂ ਨੂੰ ਪਤਾ ਸੀਗਾ ਵੀ ਸਾਡੀਆਂ ਲਾਈਨਾਂ ਬੰਦ ਨੇ, ਨਹੀਂ ਚੱਲ ਸਕਦੀਆਂ ਪਾਣੀ ਇਹਦੇ ਵਿੱਚ, ਤਾਂ ਬਾਬਾ ਜੀ ਕੋਲ 10, 15, 20 ਦਿਨ ਦਾ ਟਾਈਮ ਲੈਂਦੇ ਵੀ ਬਾਬਾ ਜੀ ਅਸੀਂ ਸਫਾਈ ਕਰ ਲਈਏ, ਉਸ ਤੋਂ ਬਾਅਦ ਅਸੀਂ ਲਾਈਨਾਂ ਡਾਇਵਰਟ ਕਰ ਦਾਂਗੇ। ਸਿੱਧਾ ਤਾਨਾਸ਼ਾਹ ਰਾਜ ਚਲਾ ਕੇ ਇਹਨਾਂ ਨੇ ਸਾਡੀਆਂ ਲਾਈਨਾਂ ਨੂੰ ਬੰਦ ਕੀਤਾ ਤੇ ਸਾਨੂੰ ਅੱਜ ਕਾਲੇ ਪਾਣੀ ਦੀ ਸਜ਼ਾ ਦੇ ਕੇ ਇਹਨਾਂ ਨੇ ਇੱਥੇ 2-2 ਫੁੱਟ ਸਾਡੇ ਘਰਾਂ 'ਚ ਪਾਣੀ ਵੜਿਆ ਹੋਇਆ। ਅੰਗਰੇਜ਼ ਤਾਂ ਕਾਲੇ ਪਾਣੀ ਦੀ ਸਜ਼ਾ ਦਿੰਦੇ ਸੀ, ਇਹ ਬਦਲਾਅ ਵਾਲੇ ਅੰਗਰੇਜ਼ ਆ ਕੇ ਜਿਹੜੇ ਸਾਨੂੰ ਸੀਵਰੇਜ ਦੇ ਵਿੱਚੋਂ ਜਿਹੜਾ ਪਾਣੀ ਨਿਕਲਦਾ ਕਾਲਾ, ਉਹਦੀ ਸਜ਼ਾ ਦੇ ਰਹੇ ਆ।
ਬਿਲਕੁਲ, ਇੱਕ ਪਾਸੇ ਕਾਲੇ ਪਾਣੀ ਦੀ ਸਫਾਈ ਹੋ ਰਹੀ ਹੈ, ਗੰਦਾ ਨਾਲਾ ਸਫਾਈ ਹੋ ਰਿਹਾ, ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਾਲੇ ਪਾਣੀ ਦੀ ਸਜ਼ਾ ਜਿਹੜੀ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਕਾਲਾ ਪਾਣੀ ਜਿਹੜਾ ਘਰ ਦੇ ਅੰਦਰ ਵੜ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ।
ਇਹੀ ਤੁਹਾਨੂੰ ਦੱਸਦਾ ਪਿਆ, ਸਭ ਤੋਂ ਪਹਿਲਾਂ ਇਹਨਾਂ ਨੂੰ ਬਾਬਾ ਜੀ ਨਾਲ ਬੈਠ ਕੇ ਰੂਟ ਪਲਾਨ ਬਣਾਉਂਦੇ ਵੀ ਅਸੀਂ ਬਾਬਾ ਜੀ ਸਾਡੀਆਂ ਲਾਈਨਾਂ ਬੰਦ ਨੇ, ਸਾਨੂੰ ਲਾਈਨਾਂ ਚਾਲੂ ਕਰ ਲੈਣ ਦਿਓ, ਉਸ ਤੋਂ ਬਾਅਦ ਬੰਦ ਆਪਣਾ ਕਰਦੇ, ਸਾਡਾ ਪਾਣੀ ਡਿਵਾਈਡ ਕਰ ਦਿੰਦੇ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਅੱਜ ਇੰਨੇ ਲੋਕ ਸੜਕਾਂ ਦੇ ਉੱਤੇ ਉਤਰੇ ਆ, ਤੁਸੀਂ ਘਰ ਘਰ ਜਾ ਕੇ ਦੇਖੋ, ਲੋਕ ਮਰਦੇ ਪਏ ਨੇ, ਨਰਕ ਦੀ ਜ਼ਿੰਦਗੀ ਜੀਣ ਲਈ ਮਜਬੂਰ ਕੀਤਾ ਹੋਇਆ Ludhiana ਕਾਰਪੋਰੇਸ਼ਨ ਦੇ ਸਾਡੇ ਐਮਐਲਏ ਸਾਹਿਬ ਨੇ ਸਾਨੂੰ। ਮੈਂ ਇਹਨਾਂ ਨੂੰ ਜਿੰਨੀਆਂ ਲਾਹਨਤਾਂ ਪਾ ਲਾਂ ਉਨੀਆਂ ਥੋੜੀਆਂ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਰਕਾਰ ਦੇ ਕੰਨਾਂ ਤੇ ਜੂੰ ਸਰਕ ਜਵੇ, ਸਾਨੂੰ ਆ ਕੇ ਇੱਥੇ ਰਾਹਤ ਦਿੱਤੀ ਜਾਵੇ, ਸਾਡੇ ਲੋਕਾਂ ਨੂੰ ਇੱਥੇ ਮਾਰਨ ਲਈ ਮਜਬੂਰ ਨਾ ਕੀਤਾ ਜਾਵੇ।
ਪਰ ਇੱਕ ਪਾਸੇ Ludhiana Mayor ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕੰਮ ਕੀਤੇ ਜਾ ਰਹੇ ਨੇ, ਬਤੌਰ ਉਹ ਏਰੀਆ ਦੇ ਵਿੱਚ ਘੁੰਮ ਰਹੇ ਨੇ, ਇੱਕ ਪਾਸੇ ਡੰਪ ਦੇ ਉੱਤੇ ਵੀ ਸਫਾਈ ਉਹਨਾਂ ਵੱਲੋਂ ਕਰਾਈ ਜਾ ਰਹੀ ਹੈ, ਤੇ ਲਗਾਤਾਰ ਉਹ ਕਹਿ ਰਹੇ ਨੇ ਵੀ ਲੋਕਾਂ ਦੇ ਹੱਕ ਦੇ ਵਿੱਚ ਖੜੇ ਨੇ, ਲੋਕਾਂ ਦਾ ਜਿਹੜਾ ਲੋਕਾਂ ਦੀ ਮੰਗ ਸੀਗੀ, ਰੰਗਲੇ ਪੰਜਾਬ ਦੀ ਗੱਲ ਸੀਗੀ, ਸੋ ਰੰਗਲਾ ਪੰਜਾਬ ਬਣਾ ਰਹੇ, ਰੰਗਲਾ Ludhiana ਵੀ ਬਣਾ ਰਹੇ।
ਰੰਗਲਾ Ludhiana ਅਸੀਂ ਦੇਖ ਹੀ ਲਿਆ, ਸਾਡੇ ਘਰਾਂ ਦੇ ਵਿੱਚ ਕਾਲਾ 2-2 ਫੁੱਟ ਪਾਣੀ ਘਰਾਂ ਦੇ ਵਿੱਚ ਵੜਿਆ ਹੋਇਆ। ਰੰਗਲਾ ਪੰਜਾਬ ਹੀ ਹੈ ਇਹ, ਹੋਰ ਕੀ ਕਰਦੇ ਪਏ ਇਹ?
ਇਹੋ ਜਿਹਾ ਰੰਗਲਾ ਪੰਜਾਬ ਸਾਨੂੰ ਨਹੀਂ ਚਾਹੀਦਾ ਐਮਐਲਏ ਸਾਹਿਬ। ਇਹੋ ਜਿਹਾ ਰੰਗਲਾ ਪੰਜਾਬ ਤੁਸੀਂ ਆਪਣੇ ਘਰ ਵੱਲ ਨੂੰ ਮੋੜੋ, ਤੁਹਾਨੂੰ ਪਤਾ ਲੱਗੇ ਘਰੋਂ ਨਿਕਲਦੇ ਕੀ ਕੀ ਪਰੇਸ਼ਾਨੀਆਂ ਆਉਂਦੀਆਂ ਨੇ, ਤੁਹਾਨੂੰ ਪਤਾ ਲੱਗੇ ਇੱਕ ਵਾਰੀ।
ਹੁਣ ਤਕਰੀਬਨ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਰੋਡ ਤੇ ਬੈਠੇ ਨੇ? ਹੁਣ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵਿਧਾਇਕ, ਐਮਐਲਏ ਜਾਂ Mayor ਇੱਥੇ ਪਹੁੰਚੇ?
2 ਘੰਟੇ ਹੋ ਗਏ। ਨਾ ਤਾਂ ਸਾਨੂੰ Mayor ਮੈਡਮ ਨੂੰ ਮੈਂ ਚਾਰ ਵਾਰੀ ਫੋਨ ਕਰਤਾ ਸਵੇਰ ਦਾ, ਕੋਈ ਜਵਾਬ ਨਹੀਂ ਦਿੱਤਾ। 2 ਘੰਟੇ ਤੋਂ ਅਸੀਂ ਸੜਕ ਦੇ ਉੱਤੇ ਬੈਠੇ ਆ, ਸਾਨੂੰ ਕੋਈ ਪ੍ਰਸ਼ਾਸਨ ਦਾ ਬੰਦਾ ਆ ਕੇ ਆਸ਼ਵਾਸਨ ਨਹੀਂ ਦੇ ਰਿਹਾ ਵੀ ਅਸੀਂ ਇਹਨੂੰ ਠੀਕ ਕਰਾਂਗੇ। ਇਹ ਬਦਲਾਅ ਸਾਨੂੰ ਨਹੀਂ ਚਾਹੀਦਾ ਔਰ 2027 'ਚ ਜਲਦ ਲੋਕ ਇਹਨਾਂ ਨੂੰ ਇਹਨਾਂ ਦਾ ਖਮਿਆਜਾ ਵੀ ਦੇਣਗੇ ਕਿ ਤੁਸੀਂ ਇਹ ਲੋਕਾਂ ਦੇ ਨਾਲ ਕੀ। ਆ ਦੇਖੋ, ਆ ਬਜ਼ੁਰਗ, ਛੋਟੇ ਛੋਟੇ ਬੱਚੇ ਬਿਮਾਰ ਹੋ ਰਹੇ ਆ, ਇਹਦਾ ਖਮਿਆਜਾ
ਪਾਣੀ ਨਹੀਂ ਆਉਂਦਾ, ਲੈਟਰਿੰਗ ਰੁੜ ਰੁੜ ਕੇ ਆਉਣ ਦੇ ਚੌਂਕਿਆਂ ਦੇ ਵਿੱਚ।
ਬਿਲਕੁਲ, ਸੋ ਦੱਸ ਦਈਏ ਕਿ ਮੌਜੂਦਾ ਕੌਂਸਲਰ ਜਿਹੜੇ ਨੇ ਉਹ ਵੀ ਇਸ ਏਰੀਆ ਦੇ ਵਿੱਚ ਸੰਜੇ ਗਾਂਧੀ ਕਲੋਨੀ ਨੂੰ ਲੈ ਕੇ ਜਿਹੜਾ ਰੋਡ ਦੇ ਉੱਤੇ ਬਹਿ ਚੁੱਕੇ ਨੇ। ਸੋ ਚਾਰੋਂ ਪਾਸੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਸੋ ਦੇਖ ਸਕਦੇ ਹੋ ਕਿ
Mayor ਸਾਹਿਬ ਕਹਿੰਦੇ ਜੀ ਮੈਂ ਆ ਰਹੀ ਹਾਂ। ਅੱਜ 2 ਘੰਟੇ ਹੋ ਗਏ ਆ, ਕੋਈ Mayor ਸਾਹਿਬ ਨਹੀਂ ਆਇਆ, ਨਾ ਕੋਈ ਮੌਜੂਦਾ ਐਮਐਲਏ ਸਾਹਿਬ ਨੇ, ਨਾ ਕੋਈ ਪ੍ਰਸ਼ਾਸਨ ਹੈ, ਨਾ ਨਗਰ ਨਿਗਮ ਹੈ, ਨਾ ਗਲਾਡਾ ਆ। ਹਾਲਾਤ ਇਦਾਂ ਨੇ, ਉਹਨਾਂ ਨੂੰ ਇਹਨਾਂ ਦਾ ਕੋਈ ਫਰਕ ਨਹੀਂ ਹੈ ਕਿਉਂਕਿ ਉਹ ਆਪਣੀ ਆਪਣੀਆਂ ਕਹਿੰਦੇ ਕੁਰਸੀਆਂ ਤੇ ਬਹਿ ਚੁੱਕੇ ਆ, ਉਹ ਸਿਰਫ ਆਪਣੀ ਕੁਰਸੀਆਂ ਦਾ ਆਨੰਦ ਮਾਣ ਰਹੇ ਆ ਜੀ।
ਪਰ ਇੱਕ ਪਾਸੇ ਪਾਣੀ ਜਿਹੜਾ ਓਵਰਫਲੋ ਹੋ ਗਿਆ, ਘਰਾਂ ਦੇ ਵਿੱਚ ਪਾਣੀ ਜਿਹੜਾ ਜਾ ਚੁੱਕਿਆ, ਉਸ ਨੂੰ ਲੈ ਕੇ ਪਹਿਲਾਂ ਕੰਪਲੇਂਟ ਵਗੈਰਾ ਕੀਤੀ ਨਹੀਂ? ਕਿਉਂਕਿ ਜਦੋਂ ਪਾਣੀ ਆਇਆ ਤੇ ਉਹ ਇੱਕਦਮ ਤਾਂ ਆਇਆ ਨਹੀਂ ਹੋਣਾ, ਉਹ ਕਿਤੇ ਨਾ ਕਿਤੇ ਰੁਕ ਕੇ ਆਇਆ ਹੋਣਾ।
18 ਤੋਂ 20 ਦਿਨ, 18 ਤੋਂ 20 ਦਿਨ ਹੋ ਗਏ ਆ ਜੀ। ਹਰ ਕਿਸੇ ਦੇ ਅਸੀਂ ਜਾ ਕੇ ਦਰ ਤੇ ਜਾ ਚੁੱਕੇ ਹਾਂ। Mayor ਮੈਡਮ ਨਾਲ ਗੱਲ ਹੋ ਗਈ। Mayor ਮੈਡਮ ਮੌਜੂਦਾ ਮੀਟਿੰਗ 'ਚ ਇਹ ਗੱਲ ਕਹਿ ਰਹੇ ਨੇ, Mayor ਮੈਡਮ ਮੌਜੂਦਾ ਮੀਟਿੰਗ 'ਚ ਇਹ ਗੱਲ ਕਹਿ ਰਹੇ ਨੇ ਜੀ ਤੁਸੀਂ ਕਹਿੰਦੇ ਆ ਇੱਕ ਕੰਮ ਕਰੋ, ਕੀ ਕਹਿੰਦੇ ਆ, ਸੀਵਰੇਜ ਤੋਂ ਇਲਾਵਾ ਉੱਠ ਕੇ ਕੋਈ ਹੋਰ ਗੱਲ ਕਰੋ। ਜਦ ਸਾਡੀ ਮੇਨ ਮਜਬੂਰੀ ਸੀਵਰੇਜ ਬਣੀ ਹੋਈ ਹੈ। ਮੌਜੂਦਾ ਐਮਐਲਏ ਦੋ ਤਿੰਨ ਵਾਰੀ ਆ ਚੁੱਕੇ ਆ। ਕਾਰਪੋਰੇਸ਼ਨ ਨਾਲ ਗੱਲ ਕਰੀਏ ਉਹ ਸਾਡੀ ਨਹੀਂ, ਗਲਾਡਾ ਨਾਲ ਗੱਲ ਕਰੀਏ ਸਾਡੀ।
ਨਹੀਂ ਆਇਆ।
2 ਘੰਟੇ ਪਹਿਲਾਂ ਗੱਲ ਹੋਈ ਸੀਗੀ Mayor ਸਾਹਿਬ ਕਹਿੰਦੇ ਜੀ ਮੈਂ ਆ ਰਹੀ ਹਾਂ।
ਜੀ।
ਅੱਜ 2 ਘੰਟੇ ਹੋ ਗਏ ਆ, ਕੋਈ Mayor ਸਾਹਿਬ ਨਹੀਂ ਆਇਆ, ਨਾ ਕੋਈ ਮੌਜੂਦਾ ਐਮਐਲਏ ਸਾਹਿਬ ਨੇ, ਨਾ ਕੋਈ ਪ੍ਰਸ਼ਾਸਨ ਹੈ, ਨਾ ਨਗਰ ਨਿਗਮ ਹੈ, ਨਾ ਗਲਾਡਾ ਆ। ਹਾਲਾਤ ਇਦਾਂ ਨੇ, ਉਹਨਾਂ ਨੂੰ ਇਹਨਾਂ ਦਾ ਕੋਈ ਫਰਕ ਨਹੀਂ ਹੈ ਕਿਉਂਕਿ ਉਹ ਆਪਣੀ ਆਪਣੀਆਂ ਕਹਿੰਦੇ ਕੁਰਸੀਆਂ ਤੇ ਬਹਿ ਚੁੱਕੇ ਆ, ਉਹ ਸਿਰਫ ਆਪਣੀ ਕੁਰਸੀਆਂ ਦਾ ਆਨੰਦ ਮਾਣ ਰਹੇ ਆ ਜੀ।
ਪਰ ਇੱਕ ਪਾਸੇ ਪਾਣੀ ਜਿਹੜਾ ਓਵਰਫਲੋ ਹੋ ਗਿਆ, ਘਰਾਂ ਦੇ ਵਿੱਚ ਪਾਣੀ ਜਿਹੜਾ ਜਾ ਚੁੱਕਿਆ, ਉਸ ਨੂੰ ਲੈ ਕੇ ਪਹਿਲਾਂ ਕੰਪਲੇਂਟ ਵਗੈਰਾ ਕੀਤੀ ਨਹੀਂ? ਕਿਉਂਕਿ ਜਦੋਂ ਪਾਣੀ ਆਇਆ ਤੇ ਉਹ ਇੱਕਦਮ ਤਾਂ ਆਇਆ ਨਹੀਂ ਹੋਣਾ, ਉਹ ਕਿਤੇ ਨਾ ਕਿਤੇ ਰੁਕ ਕੇ ਆਇਆ ਹੋਣਾ।
18 ਤੋਂ 20 ਦਿਨ, 18 ਤੋਂ 20 ਦਿਨ ਹੋ ਗਏ ਆ ਜੀ। ਹਰ ਕਿਸੇ ਦੇ ਅਸੀਂ ਜਾ ਕੇ ਦਰ ਤੇ ਜਾ ਚੁੱਕੇ ਹਾਂ। Mayor ਮੈਡਮ ਨਾਲ ਗੱਲ ਹੋ ਗਈ। Mayor ਮੈਡਮ ਮੌਜੂਦਾ ਮੀਟਿੰਗ 'ਚ ਇਹ ਗੱਲ ਕਹਿ ਰਹੇ ਨੇ, Mayor ਮੈਡਮ ਮੌਜੂਦਾ ਮੀਟਿੰਗ 'ਚ ਇਹ ਗੱਲ ਕਹਿ ਰਹੇ ਨੇ ਜੀ ਤੁਸੀਂ ਕਹਿੰਦੇ ਆ ਇੱਕ ਕੰਮ ਕਰੋ, ਕੀ ਕਹਿੰਦੇ ਆ, ਸੀਵਰੇਜ ਤੋਂ ਇਲਾਵਾ ਉੱਠ ਕੇ ਕੋਈ ਹੋਰ ਗੱਲ ਕਰੋ। ਜਦ ਸਾਡੀ ਮੇਨ ਮਜਬੂਰੀ ਸੀਵਰੇਜ ਬਣੀ ਹੋਈ ਹੈ। ਮੌਜੂਦਾ ਐਮਐਲਏ ਦੋ ਤਿੰਨ ਵਾਰੀ ਆ ਚੁੱਕੇ ਆ। ਕਾਰਪੋਰੇਸ਼ਨ ਨਾਲ ਗੱਲ ਕਰੀਏ ਉਹ ਸਾਡੀ ਨਹੀਂ, ਗਲਾਡਾ ਨਾਲ ਗੱਲ ਕਰੀਏ ਸਾਡੀ ਨਹੀਂ। ਐਂਡ ਤੇ ਆ ਕੇ ਕਹਿ ਦਿੰਦੇ ਆ ਜੀ ਬਾਬਾ ਜੀ ਨੇ ਬੰਦ ਕਰਾਤੀ, ਬਾਬਾ ਜੀ ਨੇ ਬੰਦ ਕਰਾਤੀ। ਮੈਂ ਕਹਿੰਦਾ ਬਾਬਾ ਜੀ ਸਤਿਕਾਰਯੋਗ ਨੇ, ਪਰ ਬਾਬਾ ਜੀ ਨੂੰ ਕੀ ਰੂਟ ਪਲਾਨ ਨਹੀਂ ਕਰਨਾ ਚਾਹੀਦਾ ਸੀਗਾ? ਬਾਬਾ ਜੀ ਕੋਈ ਰੂਟ ਪਲਾਨ ਕਰਦੇ, ਠੀਕ ਹੈ ਤੁਸੀਂ ਨਾਲਾ ਸਾਫ਼ ਕਰ ਰਹੇ ਹੋ, ਬਹੁਤ ਵਧੀਆ ਗੱਲ ਕਰ ਰਹੇ ਹੋ, ਪਰ ਨਾਲਾ ਸਾਫ਼ ਕਰਨ ਦਾ ਮਤਲਬ ਇਹ ਥੋੜੀ ਕਿ ਸੰਗਤ ਨੂੰ ਕਹਿੰਦੇ ਜ਼ਹਿਰ ਕੀ ਕਹਿੰਦੇ ਆਪਾਂ ਪਿਆਈ ਚੱਲੀਏ ਸੰਗਤ ਨੂੰ। ਆਪਾਂ ਲੋਕਾਂ ਦੇ ਹਾਲਾਤ ਮਾੜੇ ਕੀਤੇ ਹੋਏ ਨੇ।
ਬਿਲਕੁਲ, ਸਰ, ਮਹਿਲਾਵਾਂ ਜਿਹੜੀਆਂ ਹੋਰ ਪਹੁੰਚੇ ਨੇ, ਤੁਹਾਡੇ ਘਰਾਂ ਦੇ ਵਿੱਚ ਵੀ ਪਾਣੀ ਹੈਗਾ ਜਿਸ ਤਰੀਕੇ ਕਿਹਾ ਜਾ ਰਿਹਾ?
ਕਿਉਂਕਿ ਬੁੱਢੇ ਦਰਿਆ ਦੇ ਵਿੱਚ ਪ੍ਰੋਜੈਕਟ ਜਿਹੜਾ ਚੱਲ ਰਿਹਾ, ਬੁੱਢੇ ਦਰਿਆ ਦਾ ਸਫਾਈ ਅਭਿਆਨ ਜਿਹੜੀ ਚੱਲ ਰਹੀ ਹੈ, ਪਰ ਉਸ ਸਫਾਈ ਅਭਿਆਨ ਨੂੰ ਲੈ ਕੇ ਸਾਡੇ ਘਰਾਂ ਦੇ ਵਿੱਚ ਪਾਣੀ ਜਿਹੜਾ ਰਿਟਰਨ ਜਾ ਰਿਹਾ। ਸੋ ਸਾਡੇ ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਲਗਾਤਾਰ ਭਰ ਰਿਹਾ, ਜਿਸ ਨੂੰ ਲੈ ਕੇ ਸਾਨੂੰ ਉੱਥੇ ਰਹਿਣਾ ਵੀ ਕਾਫੀ ਔਖਾ ਹੋ ਗਿਆ। ਪਰ ਇਸ ਜਗ੍ਹਾ ਦੀ ਗੱਲ ਕਰੀਏ ਤੇ ਉਸ ਚੌਕ ਦੇ ਵਿੱਚ ਮੌਜੂਦ ਆ, ਜਿਸ ਚੌਕ ਦੇ ਵਿੱਚ ਸੰਜੇ ਗਾਂਧੀ ਕਲੋਨੀ ਤੋਂ ਜਿਹੜੇ ਲੋਕ ਨੇ, ਉਹਨਾਂ ਵੱਲੋਂ ਮੰਗ ਜਿਹੜੀ ਹੈ ਪ੍ਰਸ਼ਾਸਨ ਅੱਗੇ ਕੀਤੀ ਜਾ ਰਹੀ ਹੈ। ਪਰ ਮੌਜੂਦਾ ਕੌਂਸਲਰ ਨਾਲ ਗੱਲ ਕੀਤੀ ਤੇ ਉਹਨਾਂ ਵੱਲੋਂ ਗੱਲ ਆਖੀ ਗਈ ਹੈ ਕਿ Mayor ਦੇ ਨਾਲ ਵੀ ਗੱਲ ਹੋਈ ਹੈ, ਵਿਧਾਇਕ ਨਾਲ ਵੀ ਗੱਲ ਹੁੰਦੀ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਕਾਰਪੋਰੇਸ਼ਨ ਨਾਲ ਵੀ ਗੱਲ ਹੁੰਦੀ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਪਰ ਦੇਖਣਾ ਪਵੇਗਾ ਕਿ Ludhiana Mayor ਵੀ ਜਿਹੜੇ ਇਸ ਚੌਕ ਦੇ ਵਿੱਚ ਨਹੀਂ ਪਹੁੰਚੇ। ਲੋਕਾਂ ਦਾ ਹਲਪਾਲ ਜਿਹੜਾ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਨਹੀਂ ਸੁਣਵਾਈ ਹੋ ਰਹੀ, ਪਰ ਕਾਰਨ ਕੀ ਹੈਗਾ? ਤਾਂ ਵੱਡਾ ਸਵਾਲ ਜਿਹੜਾ ਖੜਾ ਹੁੰਦਾ, ਇਸ ਇਲਾਕੇ ਦੇ ਲੋਕਾਂ ਦੀ ਜਿਹੜੀਆਂ ਮੰਗਾਂ ਨੇ ਉਹ ਕਦੋਂ ਤੱਕ ਪੂਰੀਆਂ ਹੁੰਦੀਆਂ? ਪਰ ਪ੍ਰਸ਼ਾਸਨ ਵੀ ਇਸ ਜਗ੍ਹਾ ਤੇ ਮੌਜੂਦ ਹੈ, ਉਹਨਾਂ ਨੇ ਵੀ ਜਾਣਕਾਰੀ ਲਵਾਂਗੇ, ਕਿਉਂਕਿ ਚਾਰੋਂ ਪਾਸੇ ਰੋਡ ਨੂੰ ਜਿਹੜਾ ਜਾਮ ਕਰ ਦਿੱਤਾ ਗਿਆ, ਕਿਉਂਕਿ 8 ਵਜੇ ਦਾ ਜਿਹੜਾ ਸਮਾਂ ਆ ਹੋ ਚੁੱਕਿਆ। ਸੋ ਲੋਕਾਂ ਨੂੰ ਵੀ ਆਉਣ ਜਾਣ 'ਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਪਰ ਸਰ, ਦੇਖਣਾ ਨਹੀਂ ਹੁੰਦਾ ਵੀ ਇਹ ਕਿਤੇ ਨਾ ਕਿਤੇ ਸ਼ਾਮ ਦਾ ਸਮਾਂ ਹੈ, 7 ਵਜੇ ਦਾ, 8 ਵਜੇ ਦਾ, ਲੋਕੀ ਆਪਣੇ ਘਰੋਂ ਕੰਮ ਤੋਂ ਘਰਾਂ ਦੇ ਵਿੱਚ ਜਾਂਦੇ ਨੇ, ਸੋ ਕਾਫੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਇੱਕ ਪਾਸੇ।
ਨਹੀਂ, ਇਹ ਚੀਜ਼ ਤਾਂ ਤੁਹਾਡੇ ਸਾਹਮਣੇ ਹੀ ਹੈ, ਲੋਕ ਪਰੇਸ਼ਾਨ ਤਾਂ ਹੈਗੇ ਆ, ਪਰ ਹੁਣ ਜਿਸ ਡਿਪਾਰਟਮੈਂਟ ਨਾਲ ਸੰਬੰਧਿਤ ਆ ਉਹ ਡਿਪਾਰਟਮੈਂਟ ਨੂੰ ਆ ਕੇ ਗੱਲ ਕਰਨੀ ਚਾਹੀਦੀ ਹੈ। ਸੀਵਰੇਜ ਬੋਰਡ ਹੋ ਗਿਆ, ਕਾਰਪੋਰੇਸ਼ਨ ਹੋ ਗਈ, ਜੋ ਵੀ ਬਾਕੀ ਸੰਬੰਧ ਜਿਹੜੇ ਮਹਿਕਮੇ ਹੈਗੇ ਆ, ਉਹ ਆ ਕੇ ਗੱਲ ਕਰਨ ਤੇ ਮਸਲੇ ਦਾ ਹੱਲ ਕਰਨ ਤੇ ਮਸਲਾ ਹੱਲ ਹੋਵੇ।
ਟ੍ਰੈਫਿਕ ਨੂੰ ਲੈ ਕੇ ਤੁਹਾਡੇ ਵੱਲੋਂ ਪੂਰਾ ਧਿਆਨ?
ਸਾਡੇ ਵੱਲੋਂ ਟ੍ਰੈਫਿਕ ਵੱਲੋਂ ਕੋਈ ਪ੍ਰੋਬਲਮ ਨਹੀਂ।
ਬਿਲਕੁਲ। ਸੋ ਦੱਸ ਦਈਏ, ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਰੂਟ ਜਿਹੜਾ ਡਾਇਵਰਟ ਕਰ ਦਿੱਤਾ ਗਿਆ, ਕਿਉਂਕਿ ਇਸ ਰੋਡ ਦੇ ਵਿੱਚ ਤਾਜਪੁਰ ਰੋਡ ਮੇਨ ਚੌਕ ਨੂੰ ਜਿਹੜਾ ਜਾਮ ਕੀਤਾ ਹੋਇਆ ਹੈ ਟੈਂਕੀ ਦੇ ਕੋਲ, ਤਾਂ ਚਾਰੋਂ ਪਾਸੇ ਸੜਕ ਨੂੰ ਜਾਮ ਕਰ ਦਿੱਤਾ ਹੋਇਆ। ਸੋ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਇਸ ਮਾਮਲੇ ਸੰਬੰਧ ਕਾਰਵਾਈ, ਲੋਕਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਪਰ ਪੁਲਿਸ ਲਗਾਤਾਰ ਮੁਸਤੈਦ ਹੈ। ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਦੂਜਾ ਰਸਤਾ ਜਿਹੜਾ ਦੱਸਿਆ ਗਿਆ, ਸੋ ਟ੍ਰੈਫਿਕ ਨੂੰ ਬਖੂਬੀ ਉਹਨਾਂ ਵੱਲੋਂ ਧਿਆਨ ਦਿੱਤਾ ਜਾ ਰਿਹਾ। ਪਰ ਦੇਖਣਾ ਪਵੇਗਾ ਕਿ Mayor ਵੱਲੋਂ ਜਾਂ ਹਲਕਾ ਵਿਧਾਇਕ ਵੱਲੋਂ ਕੀ ਕੁਝ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਹੈ ਤੇ ਕੀ ਕੁਝ ਲੋਕਾਂ ਨੂੰ ਦਿੱਤਾ ਜਾਂਦਾ ਹੈ, ਕਿਉਂਕਿ ਪਾਣੀ ਓਵਰਫਲੋ ਹੋ ਗਿਆ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਲੋਕਾਂ ਦੀ ਜਿਹੜੀ ਮੰਗ ਹੈ ਪਾਣੀ ਨੂੰ ਲੈ ਕੇ, ਸੋ ਦੇਖਦੇ ਹਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਅਮਿਤ ਨਾਲ। ਧੰਨਵਾਦ।